ਬਜ਼ੁਰਗ ਸੋਨੇ ਦਾ ਪਾਣੀ ਪੀ ਕੇ ਹੋ ਜਾਊਗਾ ਜਲਦੀ ਠੀਕ। ਮਾਲਿਸ਼ ਕਰਨ ਬਹਾਨੇ ਘਰ 'ਚ ਵੜ ਗਿਆ ਬੰਦਾ, ਦੇਖੋ ਫਿਰ ਕੀ ਕਰ ਗਿਆ ਕਾਂਡ, ਤੁਸੀਂ ਵੀ ਸੁਣੋ।
ਤਾਂ ਸਾਨੂੰ ਪਹਿਲੇ ਪਤਾ ਨਹੀਂ ਲੱਗਿਆ, ਕੂੜਾ ਸਿੱਟਣ ਆਏ ਖੜੇ ਸੀ ਦੋਨੋਂ ਜਣੇ।
ਅੱਛਾ।
ਫਿਰ ਇੰਨੀ ਦੇਰ ਚ ਕਹਿੰਦੇ ਬੇਹੋਸ਼ ਹੋ ਗਏ, ਨਾਲ ਵਾਲੇ ਆਏ, ਕਹਿੰਦੇ ਬੇਹੋਸ਼ ਹੋ ਗਏ, ਬੇਹੋਸ਼ ਹੋ ਗਏ। ਫਿਰ ਅਸੀਂ ਆਏ, ਬੇਹੋਸ਼ ਪਏ ਸੀ, ਨੱਕ ਤੇ ਚੋਟ ਲੱਗੀ ਹੋਈ ਸੀ ਤੇ ਕਹਿੰਦੇ ਤੇ ਮਾਲਿਸ਼ ਕਰਾ ਲਓ।
ਹੂੰ ਹੂੰ।
ਮਾਲਿਸ਼ ਕਰਾਉਣ ਦੇ ਬਹਾਨੇ ਅੰਦਰ ਆਏ ਆ ਤੇ ਰਸੋਈ ਚ ਲੈ ਗਏ, ਕਹਿੰਦੇ ਸੋਨੇ ਦਾ ਪਾਣੀ ਉਬਾਲ ਕੇ ਇਹਨਾਂ ਨੂੰ ਸੁੰਘਾਣਾ ਹੈ ਜਾਂ ਪਿਲਾਣਾ ਹੈ।
ਅੱਛਾ।
ਉਹ ਇੰਨੀ ਦੇਰ ਚ ਰਸੋਈ ਚ ਕੁਝ ਸੁੰਘਾਤਾ, ਸੋਨਾ ਚੱਕ ਕੇ ਭੱਜ ਗਏ।
ਇਹ ਕੀ ਨਾਮ ਕੀ ਹੈ ਇਹਨਾਂ ਦਾ ਜੀ, ਜਿਹੜੇ ਦੰਪਤੀ ਹੈਗੇ ਆ?
ਵਿਨੋਦ ਸਚਦੇਵਾ।
ਅੱਛਾ, ਤੇ ਤੇ ਹੁਣ ਉਹਨਾਂ ਦੀ ਕੀ ਸਥਿਤੀ ਕੀ ਹੈ, ਕਿੱਧਰ ਭਰਤੀ ਹੈ ਉਹ?
ਉਹਨਾਂ ਦੀ ਮਿਸਿਸ ਦਾ ਕੈਲਾਸ਼ ਸਚਦੇਵਾ। ਸਿਵਲ ਚ ਹੋਣਗੇ।
ਅੱਛਾ, ਸਿਵਲ ਚ ਹੈ। ਠੀਕ ਹੈ।
ਸਰਦਾਰ ਜੀ, ਕੀ ਨਾਂ ਤੁਹਾਡਾ ਜੀ?
ਮਾਨ ਸਿੰਘ ਮੇਰਾ ਨਾਮ ਹੈ ਜੀ।
ਕਿ- ਕਿੱਥੇ ਰਹਿੰਦੇ ਹੋ ਜੀ?
ਅਸਾਂ ਨੇ ਜਿੱਥੇ ਨੇ।
ਕੀ ਘਰ ਦੇ ਕੋਲੇ ਕਿਹੜੇ ਪਰਿਵਾਰ ਨਾਲ ਕੀ ਘਟਨਾ ਹੋਈ ਹੈ ਜੀ?
ਇਹ ਸਚਦੇਵੇ ਹੈਗੇ ਨੇ, ਮੋਨੂ ਸਚਦੇਵੇ, ਕਿ ਇਹਨਾਂ ਦੇ ਮਾਤਾ ਜੀ ਨੂੰ ਕੋਈ ਅਹ, ਸੁ- ਅਹ, ਨਸ਼ੇ ਦੀ ਚੀਜ਼ ਦੇ ਕੇ ਬੇਹੋਸ਼ ਕਰਤਾ, ਉਸ ਤੋਂ ਬਾਅਦ ਖੋਹ ਸੋਨਾ ਖੋਹ ਕੇ ਲੈ ਗਏ।
ਤੇ ਤੁਸੀਂ ਕਿਸ ਹਾਲਾਤ 'ਚ ਉਹਨਾਂ ਨੂੰ ਛੱਡ ਕੇ ਆਏ ਹੋ? ਕਿੱਥੇ ਐਡਮਿਟ?
ਬੇਹੋਸ਼ ਬੇਹੋਸ਼ ਹੈਗੇ ਨੇ, ਹੋਸ਼ ਨਹੀਂ ਆ ਰਹੀ ਹਲੇ।
ਬੇਹੋਸ਼ ਨੇ ਹਾਲੇ ਜੀ?
ਹਲੇ ਬਿਆਨ ਨਹੀਂ ਦੇਣ ਜੋਗੇ ਨਹੀਂ ਹੈਗੇ।
ਕੀ ਗੱਲ ਕੀ, ਮਾਰਿਆ ਕਿੱਥੇ ਉਹਨਾਂ ਨੇ, ਕਿਸ ਤਰ੍ਹਾਂ ਮਾਰਿਆ ਉਹਨਾਂ ਨੂੰ?
ਬਸ ਖਿੱਚਾ ਖਿੱਚਾ ਤਾਂ ਨਹੀਂ ਹੋਈ ਹੈ, ਜਿਵੇਂ ਉਹ ਮ- ਖ- ਖਿੱਚ ਕੇ ਲੈ ਗਿਆ ਤੇ ਸੋਨੇ ਦੀ ਆ ਲੈ ਗਏ ਨੇ ਤੇ ਖੋਹ ਕੇ ਲੈ ਗਏ ਜੋ ਜੋ ਬਾਕੀ ਤਾਂ ਕੋਈ ਬਿਆਨ ਦੇਣਗੇ, ਮੈਨੂੰ ਤਾਂ ਪਤਾ ਹੀ ਨਹੀਂ।
ਉਹਨਾਂ ਕੋਲ ਕੀ ਕੀ ਲੈ ਗਏ ਨੇ ਜੀ?
ਮੈਨੂੰ ਤਾਂ ਇੰਨਾ ਉਹਨਾਂ ਨੇ ਪਤਾ ਵੀ ਇੱਕ ਸੋਨੇ ਖਿੱਚ ਕੇ ਉਹ ਸੋਨਾ ਲੈ ਗਈ, ਸੋਨਾ ਲੈ ਗਈ ਕਰਦੀ ਕਰਦੀ ਸੀ।
ਠੀਕ ਹੈ।
ਸਚਦੇਵਾ ਹੈ। ਇਹ ਮੇਰੇ ਤਾਊ ਤਾਈ ਨੇ।
ਅੱਛਾ, ਇਹ ਕਿ- ਠੀਕ ਹੈ। ਕੀ ਗੱਲਬਾਤ ਕੀ ਹੋਈ ਹੈ, ਕੀ ਸੂਚਨਾ ਮਿਲੀ ਹੈ ਜੀ ਤੁਹਾਨੂੰ?
ਮੈਨੂੰ ਮੈਨੂੰ ਬਸ ਅਚਾਨਕ ਇਹਨਾਂ ਦੇ ਅਹ, ਯਾਨੀ ਕਿ ਮੈਂ ਇਹਨਾਂ ਦੇ ਮੁੰਡੇ ਦਾ ਫੋਨ ਆਇਆ ਪਠਾਨਕੋਟ ਤੋਂ, ਕਹਿੰਦੇ ਤਾਊ ਘਰੇ ਗ- ਤਾਈ ਜੀ ਘਰੇ ਗਿਰੇ ਪਏ ਨੇ, ਜੋਤੀ ਤੂੰ ਜਾ।
ਹੂੰ ਹੂੰ ਅੱਛਾ। ਹੂੰ ਅੱਛਾ, ਠੀਕ ਹੈ।
ਔਰ ਮੈਂ ਆਇਆ, ਮੈਂ ਪਹੁੰਚਿਆ, ਆ ਕੇ ਇਹ ਐਸਾ ਹਾਲਤ ਹੋਈ ਕਿ ਤਾਊ ਅਹ, ਆਪਣੇ ਮੇ- ਅਹ, ਮੇਰੇ ਤਾਈ ਜੀ ਬੇਹੋਸ਼ ਸੀ ਔਰ ਉਹਨਾਂ ਨੂੰ ਚੱਕ ਕੇ ਮੈਂ ਗੱਡੀ 'ਚ ਪਾਇਆ।
ਅੱਛਾ, ਲੈ ਗਏ ਉਧਰ, ਕਿੱਧਰ ਲੈ
ਕੀ
ਹਾਂਜੀ, ਹਾਂਜੀ।
ਕੇ ਗਏ?
ਲੁੱਟਪਾਟ ਕੀ ਹੋਈ ਹੈ, ਕੀ ਲੈ ਗਏ ਨੇ ਕੁਛ?
ਕੀ ਘਟਨਾ ਦੀ ਕੀ ਸੂਚਨਾ ਮਿਲੀ ਹੈ ਤੁਹਾਨੂੰ, ਕੀ ਪਤਾ ਲੱਗਿਆ ਹੁਣੇ ਤੱਕ?
ਘਟਨਾ ਬਸ ਇਹ ਹੈ ਕਿ ਉਹਨਾਂ ਦੇ ਜਿਹੜੇ ਹੱਥ ਅਹ, ਸਾਰੇ ਅਹ, ਜੋ ਪਾਏ ਸੀਗੇ ਜੇਵਸ ਵਗੈਰਾ ਪਾਏ ਸੀਗੇ, ਉਹ ਉਤਾਰ ਕੇ ਲੈ ਗਏ ਔਰ ਇਹਨਾਂ ਦੇ ਨੱਕ 'ਚ ਖੂਨ ਵੀ ਆ ਰਿਹਾ ਇੱਥੇ।
ਜੇਵਰਾਤ ਸੀਗੇ।
ਕੀ ਕੀ ਮਤਲਬ ਕਿਸ ਤਰ੍ਹਾਂ ਦੇ ਆਏ ਬੰਦੇ, ਕਿਸ
ਕੀ ਕਹਿ ਕੇ ਘਰੇ ਵੜੇ ਸੀਗੇ ਜੀ?
ਉਹ ਕਹਿੰਦੇ ਜੀ ਮੈਂ ਮਾਲਿਸ਼ ਕਰਦੀ ਹਾਂ, ਤਾਊ ਨੇ ਮਾਲਿਸ਼ ਕਰਵਾ ਲਈ।
ਉਹ ਕਹਿੰਦੇ ਰਾਧਾ ਸਵਾਮੀ ਸਾਨੂੰ ਤਿੰਨ ਬਾਰਾਂ ਸਾਲ ਹੋ
ਰਾਧਾ ਸਵਾਮੀ ਹੈਗੇ ਨੇ।
ਇੱਕ ਮਿੰਟ, ਇੱਕ ਮਿੰਟ ਬਾਊ ਜੀ, ਇੱਕ ਮਿੰਟ।
ਗਏ ਸਾਨੂੰ ਉੱਥੇ ਸ- ਅਹ ਮਾਲਿਸ਼ ਕਰਦੇ ਨੂੰ।
ਚਲੋ ਬਾਊ ਜੀ, ਤੁਸੀਂ ਥੋੜੀ ਜਿਹੀ ਗੱਲਬਾਤ ਕੀਤੀ ਹੈ ਬਾਊ ਜੀ ਨਾਲ, ਕੀ ਮਤਲਬ ਥੋੜਾ ਜਿਹਾ ਦੱਸੋਗੇ, ਤੁਹਾਡੀ ਥੋੜੀ ਜਿਹੀ ਗੱਲਬਾਤ ਹੋਈ ਹੈ ਬ-
ਉਹ ਉਹਨਾਂ ਨੇ ਮੈਨੂੰ ਇਹਨਾਂ ਨੇ ਦੱਸਿਆ ਵੀ ਅਹ ਜਦੋਂ ਅੰਦਰ ਬੰਦੇ ਵੜਿਆ, ਇਹ ਨਹੀਂ ਮੈਨੂੰ ਦੱਸਿਆ ਵੀ ਇੱਕ ਜਣਾ ਕਿ ਦੋ ਜਣੇ।
ਠੀਕ ਹੈ।
ਤੇ ਇਹਨਾਂ ਦੀ ਮਾਲਿਸ਼ ਕੀਤੀ, ਕਹਿੰਦੇ ਸੀ ਬਿਆਸ ਵਾਲਿਆਂ ਦੀ, ਬਿਆਸ ਤੋਂ ਦਸ ਬਾਰਾਂ ਸਾਲ ਤੋਂ ਮਾਲਿਸ਼ ਕਰ ਰਹੇ ਹਾਂ।
ਹੂੰ
ਇਹਨਾਂ ਨੇ ਪਤਾ ਨਹੀਂ ਮਾਲਿਸ਼ ਕਰਾਈ ਹੈ। ਫਿਰ ਉਹ ਕਹਿੰਦੇ ਥੋੜ੍ਹਾ ਜਿਹਾ ਸੋਨੇ ਦਾ ਪਾਣੀ ਚਾਹੀਦਾ। ਕੈਲਾਸ਼ ਭੈਣ ਜੀ ਜਿਵੇਂ ਹੀ ਸੋਨੇ ਦਾ ਪਾਣੀ ਗਰਮ ਕਰਨ ਰਸੋਈ 'ਚ ਗਏ ਨੇ,
ਹੂੰ ਹੂੰ।
ਤੋਂ ਮਗਰੇ ਹੀ ਚਲੇ ਗਿਆ। ਬਸ ਉੱਥੋਂ ਉਹਨਾਂ ਨੇ ਕੋਈ ਸੁੰਘਾਤਾ ਤੇ ਲੁੱਟ ਖੋਹ ਕਰ ਲਈ।